ਦਾਸ ਹੁਣੀ ਪਿੰਡ ਕੰਗਣੀਵਾਲ ਤੋਂ ਵਾ ਤੇ ਤੂਫਾਨ ਬਹੁਤ ਜ਼ਿਆਦਾ ਤੇਜ਼ ਆਇਆ ਵਾ। ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਤੂਫਾਨ ਦੇ। ਸਾਹਮਣੇ ਦੇਖੋ ਕਿੰਨਾ ਤੇਜ਼ ਤੂਫਾਨ ਆਇਆ ਵਾ। ਦੇਖੋ। ਉਹ ਸਾਹਮਣੇ ਦੇਖੋ। ਮਾਤਾ ਨੂੰ ਕਿਹਾ, ਮਾਤਾ ਨੂੰ ਕਿਹਾ। ਬਹੁਤ ਜ਼ਿਆਦਾ ਤੂਫਾਨ ਆਇਆ ਵਾ ਜੀ ਇੱਥੇ ਪਿੰਡ ਕੰਗਣੀਵਾਲ। ਇਹਨੇ ਵਿਚਾਰੇ ਨੇ ਵੀ ਕਿਤੇ ਜਾਣਾ ਸੀ, ਹਨੇਰੀ ਕਰਕੇ। ਉਹ ਸਾਹਮਣੇ ਆਪ ਜੀ ਨੂੰ ਨਿਸ਼ਾਨ ਸਾਹਿਬ ਨਜ਼ਰ ਆ ਰਿਹਾ ਹੋਊਗਾ ਤੇ ਕਿੱਡਾ ਇੱਕ ਸਾਈਡ ਨੂੰ ਝੁਕਣ ਡਿਆ ਵਾ। ਤੇ ਹੁਣ ਮੈਂ ਤੁਹਾਨੂੰ ਬਾਹਰੋਂ ਜਾ ਕੇ ਦਿਖਾਉਂਦਾ। ਦੇਖੋ ਚਾਰੇ ਬੰਨੇ ਦਾ ਟੂਰਿਸਟ। ਚਾਰੇ ਇੰਨੀ ਜ਼ਿਆਦੀ ਹਨੇਰੀ ਤੂਫਾਨ ਆਇਆ ਵਾ, ਆਪਾਂ ਦੇਖ ਸਕਦੇ ਆ। ਆਸੇ ਪਾਸੇ ਬਹੁਤ ਕੁਛ ਹੋਣ ਡਿਆ ਵਾ, ਚੀਜ਼ਾਂ ਉੱਡਦੀਆਂ ਵਾ ਤੇ ਆਸਮਾਨ 'ਚ ਬੱਦਲ ਛਾਏ ਆ। ਬਾਬਾ ਜੀ ਆਪਣੇ ਕਿਤੇ ਉਹ ਚਾਦਰਾਂ ਦੀਆਂ ਉੱਡਦੀਆਂ ਪਈਆਂ ਵਾ ਤੇ ਇੰਨੀ ਤੇਜ਼ ਹਨੇਰੀ ਆ ਤੇ ਉਹ ਨਿਸ਼ਾਨ ਸਾਹਿਬ ਵਿਊ ਵੀ ਓਦਾਂ ਵਧੀਆ ਆਉਣ ਡਿਆ ਵਾ, ਬਟ ਨਿਸ਼ਾਨ ਵਾਲਾ ਕੰਮ ਵੀ ਆ ਤੇ ਸੋਹਣਾ ਵੀ ਲੱਗਦਾ ਪਿਆ ਤੇ ਨਿਸ਼ਾਨ ਵੀ ਆ। ਇਸ ਕਰਕੇ ਮਤਲਬ ਕਿ ਨ੍ਹੇਰੀ ਇੰਨੀ ਕੁ ਤੇਜ਼ ਆ, ਸਾਨੂੰ ਧੱਕ ਵੱਜਦੀ ਆ। ਹਾਂ। ਹਾਂਜੀ ਬਾਬਾ ਜੀ, ਦੱਸੋ ਫਿਰ ਕਿੱਦਾਂ ਨਜ਼ਾਰੇ ਹੁੰਦੇ ਆ?
ਨਜ਼ਾਰੇ ਬਹੁਤ।
ਹੈਂ? ਹਲਕੀ ਹਲਕੀ ਮੀਂਹ ਕਣੀ ਸ਼ੁਰੂ ਹੋ ਗਈ ਆ। ਹਲਕੀ ਹਲਕੀ ਮੀਂਹ ਕਣੀ ਸ਼ੁਰੂ ਹੋ ਗਈ। ਤੇ ਮੈਂ ਦਿਖਾਉਂਦਾ ਪਿਆ, ਦੇਖੋ, ਆਹ ਸਾਹਮਣੇ ਪੀਰਾਂ ਦੀ ਜਗ੍ਹਾ ਵਾ। ਤੇ ਉਹ ਸਾਹਮਣੇ ਗੁਰੂ ਘਰ ਆ। ਗੁਰੂ ਘਰ ਦੇਖੋ ਕਿੰਨਾ ਪਿਆਰਾ ਨਜ਼ਰ ਆ ਰਿਹਾ ਇਸ ਵੇਲੇ। ਤੇ ਉੱਪਰ ਬੱਦਲ ਦੇਖ ਲਓ। ਬਾਬਾ ਜੀ, ਕੀ ਹੋਇਆ? ਕੀ ਦੇਖਣ ਡਏ ਹੋ? ਅੱਛਾ ਜੀ। ਬੱਦਲ ਦੇਖਦੇ ਪਏ, ਹਨੇਰੀ ਕਿੰਨੀ ਤੇਜ਼ ਆਈ ਹੈ। ਬੱਦਲ ਦੇਖ ਲਓ ਜੀ, ਕਿੰਨਾ ਚੜ੍ਹ ਕੇ ਆਇਆ। ਤੇ ਬਹੁਤ ਜ਼ਿਆਦਾ ਬੱਦਲ ਵੀ ਚੜ੍ਹ ਕੇ ਆ ਗਿਆ ਵਾ ਤੇ ਜਗ੍ਹਾ ਦਾ ਨਿਸ਼ਾਨ ਸਾਹਿਬ ਵੀ ਹਿੱਲਣ ਡਿਆ ਪੂਰੀ ਤਰ੍ਹਾਂ। ਤੇ ਉੱਧਰ ਖਾਲਸੇ ਪੰਥ ਦਾ ਨਿਸ਼ਾਨ ਸਾਹਿਬ ਦੇਖੋ, ਹਲਕਾ ਹਲਕਾ ਨਜ਼ਰ ਆ ਰਿਹਾ ਹੋਊਗਾ ਤੁਹਾਨੂੰ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।